ਜੈ ਸ਼੍ਰੀ ਰਾਮ। ਅੱਜ ਦੁਨੀਆ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਅੱਜ ਦਿਨ ਹੈ। ਭਗਵਾਨ ਰਾਮਚੰਦਰ 500 ਸਾਲ ਬਾਅਦ ਆਪਣੇ ਗ੍ਰਹਿ ਭਵਯ ਮੰਦਰ ਦੇ ਵਿੱਚ ਅੱਜ ਉਹ ਬਿਰਾਜਮਾਨ ਹੋਣ ਜਾ ਰਹੇ ਹੈ। 500 ਸਾਲ ਦਾ ਇਹ ਬਹੁਤ ਲੰਬਾ ਜਿਹੜਾ ਸਫ਼ਰ ਹੈ, ਇਹ ਤੈਅ ਕਰਨਾ ਪਿਆ ਸ਼੍ਰੀ ਰਾਮਚੰਦਰ ਜੀ ਨੂੰ। ਜਦੋਂ ਬਾਬਰ 500 ਸਾਲ ਪਹਿਲੋਂ ਆਇਆ, ਉਹਨੇ ਇਸਲਾਮ ਲਾਗੂ ਕਰਨ ਲਈ ਭਗਵਾਨ ਸ਼੍ਰੀ ਰਾਮ ਜੀ ਦਾ ਜੋ ਇਹ ਮੰਦਰ ਸੀ, ਉਹਨੂੰ ਧਵਸਤ ਕਰਕੇ ਉੱਥੇ ਇੱਕ ਮਸਜਿਦ ਦਾ ਨਿਰਮਾਣ ਕੀਤਾ। ਸੋ ਬਹੁਤ ਲੰਬਾ ਸਮਾਂ ਇਹ ਸੰਘਰਸ਼ ਚੱਲਿਆ, 70 ਸਾਲ ਕੋਰਟ ਦੇ ਵਿੱਚ ਵੀ ਇਹ ਕੇਸ ਚੱਲਿਆ। ਅਖੀਰ ਸੁਪਰੀਮ ਕੋਰਟ ਨੇ ਇਹ ਜਿਹੜਾ ਮੰਦਰ ਨਿਰਮਾਣ ਦਾ ਜਿਹੜਾ ਆਦੇਸ਼ ਜਾਰੀ ਕੀਤਾ। ਸੋ ਅੱਜ ਇਹ ਮੰਦਰ ਸਾਰੀ ਦੁਨੀਆ ਨੂੰ ਸਮਰਪਿਤ ਹੋਣ ਜਾ ਰਿਹਾ। ਸੋ ਅਸੀਂ ਅੱਜ ਇਸ ਬਹੁਤ ਵੱਡੇ ਦਿਨ ਤੇ ਭਗਵਾਨ ਰਾਮਚੰਦਰ ਜੀ ਦੇ ਜੋ ਆਪਣੇ ਨਿੱਜ ਘਰ ਵਿੱਚ ਅੱਜ ਸਥਾਪਿਤ ਹੋਣ ਜਾ ਰਹੇ ਹੈ, ਵੀ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਸਾਰਾ ਜਿਹੜਾ ਸਿਹਰਾ ਆ, ਇਹ ਜਿਹੜਾ ਅੱਜ ਭਗਵਾਨ ਰਾਮ ਦਾ ਮੰਦਰ ਨਿਰਮਾਣ ਹੋਇਆ, ਇਹ ਸਾਰਾ ਮੈਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਔਰ ਸਾਡੇ ਸਕਸ਼ਮ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਜਾਂਦਾ।
ਕਹਿ ਸਕਦੇ ਹਾਂ ਕਿ ਬੱਚਿਆਂ ਲਈ ਇੱਕ ਯਾਦਗਾਰ ਇਤਿਹਾਸਿਕ ਹੋਊਗਾ, ਪੀੜ੍ਹੀਆਂ 'ਚ ਲਿਖਿਆ ਜਾਊਗਾ ਬੱਚਿਆਂ ਲਈ?
ਨਹੀਂ ਜੀ, ਬੱਚਿਆਂ ਲਈ ਕਿਉਂ, ਇਹ ਸਾਰੀ ਦੁਨੀਆ ਲਈ ਇਤਿਹਾਸਕ ਦਿਨ ਹੈ ਅੱਜ। ਇਹ ਇਤਿਹਾਸ ਦੇ ਵਿੱਚ ਅੱਜ ਇਹ ਸੁਨਹਿਰੀ ਅਕਸ਼ਰਾਂ ਦੇ ਵਿੱਚ ਅੱਜ ਦਾ ਦਿਨ, 22 ਜਨਵਰੀ ਦਾ ਦਿਨ, ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਇਹ ਦਿਨ ਅੱਜ ਦਾ ਲਿਖਿਆ ਜਾਊਗਾ ਔਰ ਉੱਥੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਨਾਮ ਵੀ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਜਾਊਗਾ।